ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਹੈ, ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਕਹਿੰਦੇ ਅਸੀਂ ਡੋਲ ਡੋਲ ਖਾਂਦੇ ਹਾਂ। ਇਹ ਕਹਾਵਤ ਜਮਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ ਦੀ ਇਹ ਇੱਕ ਤਸਵੀਰ ਨੂੰ ਦੇਖ ਕੇ ਮੈਂ ਇਹ ਕਹਾਵਤ ਮੈਂ ਸਮਝਦਾ ਕਿ ਜਮਾਂ ਇਹਨਾਂ ਦੇ ਢੁਕਦੀ ਹੈ। ਨਾਲ ਹੀ ਇਹਨਾਂ ਦਾ ਖੜ੍ਹਾ ਹੈ ਬੇਸ਼ਰਮਾਂ ਦਾ, ਜਿਹੜੇ ਬੇਸ਼ਰਮ ਦਾ ਟੋਲਾ ਹੈ, ਹਰਮੀਤ ਸਿੰਘ ਕਾਲਕਾ, ਮਨਿੰਦਰ ਸਿੰਘ ਸਿਰਸਾ, ਜਗਦੀਪ ਸਿੰਘ ਕਾਹਲੋਂ, ਜਿਹੜਾ ਇਹਨਾਂ ਦਾ ਡੈਡੀ ਹੈ ਮਨਿੰਦਰ ਸਿੰਘ ਸਿਰਸਾ। ਇਹਦੇ ਬਾਰੇ ਕੀ ਕਿਹਾ ਜਾਏ, ਅੱਜ ਪੂਰੀ ਸਿੱਖ ਕੌਮ ਜਾਣਦੀ ਹੈ ਇਸ ਸ਼ਖਸ ਦੇ ਬਾਰੇ। ਮੈਂ ਆਪਣੇ ਮੂੰਹ ਤੋਂ ਦੱਸਣਾ ਨਹੀਂ ਚਾਹੁੰਦਾ ਕਿ ਇਹ ਕੌਮ ਦਾ ਕਿੰਨਾ ਵੱਡਾ ਗੱਦਾਰ ਹੈ। ਅੱਜ ਪੂਰੀ ਕੌਮ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਟਾਫ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦਾ ਸਟਾਫ ਇਹ ਗੱਲ ਤੋਂ ਪਰੇਸ਼ਾਨ ਹੈ ਕਿ ਜਿਹੜੇ ਸਾਡੇ ਸਕੂਲ ਹੈ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਉਹ ਬਰਬਾਦ ਹੋ ਚੁੱਕੇ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਰਜ਼ੇ ਦੇ ਵਿੱਚ ਜਾ ਰਹੀ ਹੈ। ਇਹ ਸਾਰੇ ਕੰਮ ਭੁੱਲ ਕੇ ਅੱਜ ਮੈਂ ਸਮਝਦਾ ਕਿ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੂੰ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ ਨੂੰ ਪਛਤਾਵਾ ਕਰਨਾ ਚਾਹੀਦਾ ਸੀਗਾ, ਕੌਮ ਕੋਲੋਂ ਮਾਫੀ ਮੰਗਣੀ ਚਾਹੀਦੀ ਸੀਗੀ ਔਰ ਅਸਤੀਫੇ ਦੇ ਕੇ ਆਪਣੇ ਘਰ ਬਹਿਣਾ ਚਾਹੀਦਾ ਸੀਗਾ, ਇਹ ਬੜੀ ਬੇਸ਼ਰਮੀ ਦੇ ਨਾਲ ਆਪਣੇ ਜਿਹੜਾ ਇਹਨਾਂ ਦਾ ਉਸਤਾਦ ਹੈ, ਜਿਹੜਾ ਇਹਨਾਂ ਦਾ ਬੌਸ ਹੈ, ਉਹਦੇ ਨਾਲ ਖੜ੍ਹੇ ਹੋ ਕੇ ਕਿਸ ਤਰ੍ਹਾਂ ਜਿਹੜੇ ਬੀਜੇਪੀ ਦੇ ਪ੍ਰਤਿਆਸ਼ੀ ਹੈ, ਉਹਨਾਂ ਨਾਲ ਫੋਟੋਆਂ ਖਿਚਾ ਰਹੇ ਹੈ, ਹੱਸਦੇ ਹੋਏ ਚਿਹਰੇ ਦਿਖਾ ਰਹੇ ਹੈ। ਇਹਨਾਂ ਦੇ ਸ਼ਕਲਾਂ ਵੇਖ ਕੇ ਇੰਜ ਜਾਪਦਾ ਕਿ ਇਹਨਾਂ ਨੂੰ 1% ਵੀ ਇਸ ਗੱਲ ਦੀ ਸ਼ਰਮਿੰਦਗੀ ਨਹੀਂ ਹੈ ਕਿ ਇਹਨਾਂ ਦੀ ਵਜ੍ਹਾ ਦੇ ਨਾਲ ਅੱਜ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਬਰਬਾਦ ਹੋ ਗਏ ਹੈ, ਸਟਾਫ ਦੇ ਪੈਸੇ ਮਾਰੇ ਗਏ ਹੈ। ਕੋਰਟ ਨੇ ਇਹ ਦੋ ਲੋਕਾਂ ਨੂੰ ਇਹ ਤੱਕ ਕਹਿ ਦਿੱਤਾ ਕਿ ਤੁਸੀਂ ਮੈਨੇਜਮੈਂਟ ਚਲਾਉਣ ਦੇ ਲਾਇਕ ਨਹੀਂ ਹੋ। ਉਸ ਦੇ ਬਾਵਜੂਦ ਵੀ ਇਹਨਾਂ ਦੇ ਮੱਥਿਆਂ ਤੇ 1% ਵੀ ਸ਼ਿਕਨ ਨਹੀਂ ਹੈ। ਬੜੀ ਬੇਸ਼ਰਮੀ ਦੇ ਨਾਲ ਦੰਦ ਫਾੜ ਕੇ ਫੋਟੋਆਂ ਖਿਚਾ ਰਹੇ ਹੈ। ਮੈਂ ਹਰਮੀਤ ਸਿੰਘ ਕਾਲਕਾ ਜੀ ਅਤੇ ਜਗਦੀਪ ਸਿੰਘ ਕਾਹਲੋਂ ਜੀ ਤੋਂ ਸਵਾਲ ਕਰਨਾ ਚਾਹਾਂਗਾ, ਤੁਸੀਂ ਕੌਮ ਦੇ ਕੰਮ ਛੱਡ ਦਿਓ, ਕੌਮ ਦੀਆਂ ਮੰਗਾਂ ਛੱਡ ਦਿਓ, ਮੈਨੂੰ ਸਿਰਫ ਦੋ ਤਿੰਨ ਗੱਲਾਂ ਦਾ ਜਵਾਬ ਦੇ ਦਿਓ। ਤੁਸੀਂ ਅੱਜ ਬੜੇ ਹੀ ਬੇਸ਼ਰਮ ਹੋ ਕੇ ਫੋਟੋਆਂ ਖਿਚਾ ਰਹੇ ਹੋ ਕਿ ਸਕੂਲ ਸਹੀ ਹੋ ਗਏ ਨੇ, ਦਿੱਲੀ ਕਮੇਟੀ ਆਪਣੇ ਸਹੀ ਤਰੀਕੇ ਨਾਲ ਚੱਲ ਰਹੀ ਹੈ, ਸਕੂਲਾਂ ਦੇ ਉੱਤੇ ਜਿਹੜਾ 400 ਕਰੋੜ ਦਾ ਕਰਜ਼ਾ ਜਿਹੜਾ ਤੁਸੀਂ ਕੋਰਟ ਵਿੱਚ ਐਫੀਡੇਵਿਟ ਦਿੱਤਾ ਹੈ, ਉਹ ਖਤਮ ਹੋ ਗਿਆ। ਅੱਜ ਸੰਗਤ ਕਹਿ ਰਹੀ ਹੈ ਕਿ ਤੁਸੀਂ ਸਕੂਲ ਬਰਬਾਦ ਕਰ ਦਿੱਤੇ, ਕੋਰਟ ਕਹਿ ਰਹੀ ਹੈ ਤੁਸੀਂ ਸਕੂਲ ਬਰਬਾਦ ਕਰ ਦਿੱਤੇ।
ਪਰ ਤੁਹਾਨੂੰ ਮੈਂ ਸਮਝਦਾ ਉਹ ਇੱਕ ਗੱਲ ਹੈ ਨਾ, ਮੈਂ ਨਾ ਮਾਨੂੰਗੀ, ਉਹ ਵਾਲੀ ਕਹਾਣੀ ਤੁਸੀਂ ਜਪੀ ਹੋਈ ਹੈ ਕਿ ਮੈਂ ਤੇ ਨਹੀਂ ਮੰਨਦਾ, ਜਿਹੜਾ ਮਰਜ਼ੀ ਮੇਰੇ ਬਾਰੇ ਬੋਲੀ ਜਾਓ, ਜਿੰਨਾ ਮਰਜ਼ੀ ਕੌਮ ਦਾ ਨੁਕਸਾਨ ਹੁੰਦਾ ਹੋ ਜਾਏ, ਪਰ ਮੈਂ ਆਪਣੀ ਸਿਆਸਤ ਕਰਾਂਗਾ। ਅੱਜ ਕੌਮ ਪੁੱਛ ਰਹੀ ਹੈ ਕਿ ਕਿੱਥੇ ਗਏ 123 ਕਰੋੜ ਰੁਪਏ? ਕੌਮ ਪੁੱਛ ਰਹੀ ਹੈ ਕਿੱਥੇ ਗਏ 55 ਕਰੋੜ ਰੁਪਏ ਸਕੂਲਾਂ ਦੀ ਜਿਹੜੀ FD ਸੀਗੀ। ਪਰ ਸੰਗਤ ਨੂੰ ਜਵਾਬ ਦੇਣ ਦੀ ਬਜਾਏ ਤੁਸੀਂ ਜਿਹੜਾ ਬੇਸ਼ਰਮਾਂ ਦਾ ਤੁਹਾਡਾ ਉਸਤਾਦ ਹੈ, ਉਹਦੇ ਕਹਿਣ ਤੇ ਚੱਲ ਰਹੇ ਹੋ। ਅੱਜ ਮੈਂ ਸਮਝਦਾ ਕਿ ਇੱਕ ਉਹ ਸੌਦਾ ਸਾਧ ਹੋਇਆ ਸੀਗਾ, ਜਿਹਨੇ ਆਪਣੇ ਚੇਲਿਆਂ ਨੂੰ ਮਾਈਂਡ ਵਾਸ਼ ਕਰਕੇ ਆਪਣੇ ਆਪ ਨੂੰ ਚਮਕਵਾਇਆ, ਉਹਨਾਂ ਕੋਲੋਂ ਜੈ ਜੈਕਾਰ ਕਰਕੇ, ਉਹਨਾਂ ਕੋਲੋਂ ਜੈ ਜੈਕਾਰ ਕਰਵਾ ਕੇ, ਸੌਦਾ ਸਾਧ ਜਿੰਦਾਬਾਦ, ਜਿੰਦਾਬਾਦ ਦੇ ਨਾਅਰੇ ਲਵਾ ਕੇ ਅੱਜ ਇੱਕ ਦਿੱਲੀ ਦੇ ਵਿੱਚ ਸਿਰਸਾ ਹੈ, ਜਿਸ ਨੇ ਦਿੱਲੀ ਕਮੇਟੀ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਦਾ ਮਾਈਂਡ ਵਾਸ਼ ਕੀਤਾ ਹੋਇਆ ਹੈ, ਆਪਣੀ ਕਠਪੁਤਲੀ ਬਣਾਇਆ ਹੋਇਆ ਹੈ ਔਰ ਆਪਣੇ ਅੱਗੇ ਪਿੱਛੇ ਘੁਮਾ ਰਿਹਾ ਹੈ। ਕੌਮ ਦੇ ਕੰਮ ਕਰਨ ਦੀ ਬਜਾਏ ਅੱਜ ਦਿੱਲੀ ਕਮੇਟੀ ਦਾ ਪ੍ਰਧਾਨ, ਦਿੱਲੀ ਕਮੇਟੀ ਦਾ ਜਨਰਲ ਸਕੱਤਰ ਉਹਦੇ ਪਿੱਛੇ ਘੁੰਮ ਰਿਹਾ ਹੈ। ਉਹ ਦੋਨਾਂ ਦੇ ਵਿੱਚ ਅੱਜ ਮੈਂ ਸਮਝਦਾ ਕੋਈ ਫਰਕ ਨਹੀਂ ਹੈ। ਸੌਦਾ ਸਾਧ ਦੀ ਗੱਲ ਕਰ ਲਈਏ, ਚਾਹੇ ਦਿੱਲੀ ਵਾਲੇ ਸਿਰਸੇ ਦੀ ਗੱਲ ਕਰ ਲਈਏ, ਦੋਨਾਂ ਦੀ ਅੱਜ ਕੈਟਾਗਰੀ ਇੱਕੋ ਹੀ ਹੈ। ਉਸ ਕੈਟਾਗਰੀ ਦੇ ਅੰਦਰ ਸੌਦਾ ਸਾਧ ਦੇ ਚੇਲੇ ਵੀ ਆਉਂਦੇ ਆ ਤੇ ਦਿੱਲੀ ਕਮੇਟੀ ਦਾ ਪ੍ਰਧਾਨ ਵੀ ਆਉਂਦਾ ਤੇ ਦਿੱਲੀ ਕਮੇਟੀ ਦਾ ਜਨਰਲ ਸਕੱਤਰ ਵੀ ਆਉਂਦਾ। ਮੈਂ ਇਹ ਸਾਰੀਆਂ ਗੱਲਾਂ ਦੇਖਦੇ ਹੋਏ ਅੱਜ ਮੈਂ ਸਮਝਦਾ ਕਿ ਜਿਹੜੀ ਮੇਰੀ ਸੋਚ ਹੈ, ਅੱਜ ਸੰਗਤ ਨੂੰ ਵੀ ਵੇਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਤੁਸੀਂ ਇਸ ਸ਼ਖਸ ਨੂੰ ਵੋਟ ਪਾਈ, ਦੋਨਾਂ ਸ਼ਖਸ ਨੂੰ, ਹਰਮੀਤ ਸਿੰਘ ਕਾਲਕਾ ਜੀ ਨੂੰ ਅਤੇ ਜਗਦੀਪ ਸਿੰਘ ਕਾਹਲੋਂ ਜੀ ਨੂੰ। ਅੱਜ ਇਹ ਤੁਹਾਨੂੰ ਉਂਗਲ ਦਿਖਾ ਰਹੇ ਆ। ਤੁਸੀਂ ਇਹਨਾਂ ਕੋਲੋਂ ਸਵਾਲ ਪੁੱਛ ਰਹੇ ਹੋ ਕਿ ਸਕੂਲ ਕਿਉਂ ਬਰਬਾਦ ਕੀਤੇ, 123 ਕਰੋੜ ਰੁਪਇਆ ਦਿੱਲੀ ਕਮੇਟੀ ਦਾ ਕਿੱਥੇ ਗਿਆ, ਸਕੂਲਾਂ ਦੀ ਕਰੋੜ ਦੀ FD ਕਿੱਥੇ ਗਈ? ਉਸ ਦੇ ਜਵਾਬ ਦੇਣ ਦੀ ਬਜਾਏ ਅੱਜ ਤੁਹਾਨੂੰ ਇਹ ਉਂਗਲ ਦਿਖਾ ਰਹੇ ਆ, ਹੱਸ ਰਹੇ ਆ। ਇਹ ਤੁਹਾਡੀ ਵੋਟ ਦਾ ਇਹਨਾਂ ਨੇ ਤੁਹਾਨੂੰ ਨਤੀਜਾ ਦਿੱਤਾ ਵਾਪਸ, ਇਹਦੇ ਦੇ ਲੋਕਾਂ ਨੂੰ ਤੁਸੀਂ ਮੈਂਬਰ ਬਣਾਇਆ। ਮੈਂ ਸਮਝਦਾ ਕਿ ਇਹਨਾਂ ਦੀ ਨੀਤਾਂ ਹੀ ਨਹੀਂ ਨੇ, ਇਹਨਾਂ ਦੀ ਨੀਤਾਂ ਇੰਨੀਆਂ ਮਾੜੀਆਂ ਹੋ ਚੁੱਕੀਆਂ, ਉਹ ਨਾ ਰਹੇਗਾ ਬਾਂਸ ਨਾ ਬਜੇਗੀ ਬਾਂਸਰੀ ਵਾਲਾ ਹਿਸਾਬ ਹੈ, ਨਾ ਰਹਿਣਗੇ ਸਕੂਲ, ਨਾ ਦੇਣੀਆਂ ਪੈਣਗੀਆਂ ਤਨਖਾਹਾਂ। ਅੱਜ ਹਰਮੀਤ ਸਿੰਘ ਕਾਲਕਾ ਇਸ ਸੋਚ ਤੇ ਚੱਲ ਰਿਹਾ। ਹਰਮੀਤ ਸਿੰਘ ਕਾਲਕਾ ਦੀ ਜਿਹੜੀ ਸੋਚ ਹੈ, ਜਗਦੀਪ ਸਿੰਘ ਕਾਹਲੋਂ ਦੀ ਜਿਹੜੀ ਸੋਚ ਹੈ, ਜਿਹੜੀ ਮੈਨੂੰ ਮਹਿਸੂਸ ਹੋ ਰਹੀ ਹੈ ਕਿ ਇਸ ਸੋਚ ਤੇ ਚੱਲ ਰਿਹਾ ਕਿ ਸਕੂਲ ਬਰਬਾਦ ਹੁੰਦੇ ਹੋ ਜਾਏ ਚੰਗਾ ਹੈ, ਸਾਨੂੰ ਪੈਸੇ ਨਹੀਂ ਦੇਣੇ ਪੈਣਗੇ। ਮੈਂ ਅਖੀਰ ਦੇ ਵਿੱਚ ਜਿਹੜੀ ਵੈਸਟ ਤੋਂ ਜਿਹੜੀ ਪੰਜਾਬੀ ਬਾਗ ਵਾਲੀ ਸੀਟ, ਰਜੌਰੀ ਵਾਲੀ ਸੀਟ, ਉੱਤਮ ਨਗਰ ਸੀਟ, ਜਿਹੜੀ ਸੀਟ ਤੇ ਪ੍ਰਤਿਆਸ਼ੀ BJP ਦੇ ਆਏ ਹੈ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ। ਹਾਲਾਂਕਿ ਮੈਂ ਇੰਨਾ ਵੱਡਾ ਲੀਡਰ ਨਹੀਂ ਹਾਂ, ਉਹ ਜ਼ਿਆਦਾ ਵੱਡੇ ਲੀਡਰ ਹੈ, ਪਰ ਮੈਂ ਸਮਝਣਾ ਕਿ ਮੈਂ ਉਹਨਾਂ ਨੂੰ ਇੱਕ ਸਲਾਹ ਦੇਣਾ ਚਾਹਾਂਗਾ ਬੜੀ ਛੋਟੀ ਜਿਹੀ, ਉਹਨਾਂ ਦਾ ਵੈਲ ਵਿਸ਼ਰ ਬਣ ਕੇ। ਅੱਜ ਉਸ ਕਨਸਟੀਚੁਐਂਸੀ ਦੇ ਅੰਦਰ 16 ਸੀਟਾਂ ਆਉਂਦੀਆਂ ਲਗਭਗ, ਲਗਭਗ 2 ਲੱਖ ਵੋਟ ਹੈ। ਅੱਜ ਤੁਸੀਂ ਹਾਲਾਤ ਦੇਖ ਲਓ ਕਿ ਜਿਸ ਦੇ ਨਾਲ ਤੁਸੀਂ ਖੜ੍ਹ ਕੇ, ਜਿਸ ਮਨਜਿੰਦਰ ਸਿੰਘ ਸਿਰਸਾ ਨਾਲ ਤੁਸੀਂ ਖੜ੍ਹ ਕੇ ਫੋਟੋ ਖਿਚਾ ਰਹੇ ਹੋ, ਇਹਨੇ ਉੱਥੇ ਬੀਜੇਪੀ ਦੇ ਕੀ ਹਾਲਾਤ ਬਣਾਏ ਹੈ। ਇਹਦੇ ਵਾਸਤੇ ਕਹਾਵਤ ਬੜੀ ਮਸ਼ਹੂਰ ਹੈ, ਜਿੱਥੇ ਜਿੱਥੇ ਮਨਜਿੰਦਰ ਸਿੰਘ ਸਿਰਸਾ, ਉੱਥੇ ਉੱਥੇ ਬੰਟਾਢਾਰ। ਅੱਜ ਇਹ ਹਾਲਾਤ ਬਣ ਗਏ ਕਿ ਸਾਲ 2 ਸਾਲ ਪਹਿਲਾਂ ਹੀ ਨੱਕ ਰਗੜ ਕੇ, ਰੋ ਕੇ, ਗਿੜਗਿੜਾ ਕੇ ਇਹ ਕੌਂਸਲਰ ਦੀਆਂ ਦੋ ਸੀਟਾਂ ਲੈ ਕੇ ਆਇਆ ਸੀਗਾ, ਇੱਕ ਫਤਿਹ ਨਗਰ ਦੀ, ਇੱਕ ਜਨਕਪੁਰੀ ਦੀ। ਦੋਨੋਂ ਸੀਟਾਂ ਤੇ ਹਾਰਿਆ। ਭੀੜ ਤਾਂ ਇਹਨੇ ਸਿੱਖਾਂ ਦੀ ਬੜੀ ਦਿਖਾਈ ਸੀਗੀ ਔਰ ਸਿੱਖਾਂ ਨੇ ਵੋਟ ਨਹੀਂ ਪਾਈ। ਅੱਜ ਇਹ ਹਾਲਾਤ ਬਣ ਗਏ ਕਿ ਇਹਨੇ ਜਿਹੜੇ ਉੱਥੇ ਪੂਰਵ ਸਾਂਸਦ ਸੀਗੇ ਵਰਮਾ ਜੀ, ਉਹਨਾਂ ਕੋਲੋਂ ਸਿੱਖਾਂ ਦੇ ਖਿਲਾਫ ਜਾ ਕੇ ਵੀਰ ਬਾਲ ਦਿਵਸ ਬਣਵਾਇਆ। ਅੱਜ ਹਾਲਾਤ ਦੇਖ ਲਓ ਕੀ ਹੈ ਕਿ ਉਹਨਾਂ ਦੀ ਟਿਕਟ ਕੱਟੀ ਗਈ ਹੈ। ਇਹ ਹੈ ਸਿਰਸੇ ਦੀ ਅਸਲ। ਸੋ ਮੈਂ ਤੁਹਾਨੂੰ ਵੀ ਕਹਾਂਗਾ, ਅਗਰ ਤੁਸੀਂ ਮਨਜਿੰਦਰ ਸਿੰਘ ਸਿਰਸਾ ਇਸ ਸ਼ਖਸ ਨੂੰ ਨਾਲ ਚੜਾਉਣਾ ਹੈ, ਹਰਮੀਤ ਸਿੰਘ ਕਾਲਕਾ ਨੂੰ ਨਾਲ ਚਲਾਉਣਾ ਹੈ, ਜਗਦੀਪ ਸਿੰਘ ਕਾਹਲੋਂ ਨੂੰ ਨਾਲ ਚਲਾਉਣਾ ਹੈ, ਤਾਂ ਮੈਂ ਸਮਝਦਾ ਤੁਸੀਂ ਇਲੈਕਸ਼ਨ ਤੇ ਪੈਸੇ ਨਾ ਖਰਚਣਾ, ਤੁਸੀਂ ਵੈਸੇ ਹੀ ਹਾਰ ਗਏ ਹੋ। ਹੁਣ ਤੁਸੀਂ ਸੋਚਣਾ ਹੈ ਕਿ ਤੁਹਾਨੂੰ 2 ਲੱਖ ਵੋਟ ਚਾਹੀਦੀ ਹੈ ਸਿੱਖਾਂ ਦੀ ਜਾਂ 2000 ਫੋਟੋਆਂ ਚਾਹੀਦੀ ਹੈ ਸਿੱਖਾਂ ਦੀ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਇਹ 2000 ਬੰਦਾ ਵੀ ਖੜ੍ਹਾ ਕਰ ਦੇਗਾ ਤੁਹਾਡੇ ਨਾਲ ਫੋਟੋਆਂ ਦੇ ਲਈ, ਉਹਦੇ ਵਿੱਚੋਂ 200 ਬੰਦਾ ਵੀ ਤੁਹਾਨੂੰ ਵੋਟ ਨਹੀਂ ਪਾਏਗਾ। ਇਹ ਤੁਹਾਨੂੰ 200 ਵੋਟਾਂ ਪਵਾ ਤਾਂ ਨਹੀਂ ਸਕਦਾ, ਤੁਹਾਡੀਆਂ 400 ਵੋਟਾਂ ਖਰਾਬ ਕਰੇਗਾ। ਇਹ ਸ਼ਖਸ, ਇਹਦੀ ਇਹ ਸੋਚ ਹੈ, ਇਹਦੀ ਇਹ ਮੈਂ ਸਮਝਦਾ ਕਿ ਸਿੱਖਾਂ ਦੇ ਅੰਦਰ ਇਹਦੀ ਇਹ ਬੜੀ ਵੱਡੀ ਪੈੜ ਬਣੀ ਹੈ ਕਿ ਜਿੱਥੇ ਜਿੱਥੇ ਮਨਜਿੰਦਰ ਸਿੰਘ ਸਿਰਸਾ, ਉੱਥੇ ਉੱਥੇ ਬੰਟਾਢਾਰ। ਜਿਹੜਾ ਆਪਣਾ ਕਿਲ੍ਹਾ ਨਹੀਂ ਬਚਾ ਪਾਇਆ, ਜਿਸ ਨੂੰ ਸਿੱਖ ਕੌਮ ਨੇ, ਪੰਜਾਬੀ ਬਾਗ ਦੀ ਸੰਗਤ ਨੇ ਖਾਸ ਕਰਕੇ ਲੱਤ ਮਾਰ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕੱਢ ਦਿੱਤਾ, ਉਹ ਤੁਹਾਨੂੰ ਕਿੱਥੋਂ ਵੋਟ ਪਵਾਏਗਾ? ਸੋ ਮੈਂ ਉੱਥੇ ਦੀ ਜਿਹੜੀ ਬੀਜੇਪੀ ਦੀ ਪ੍ਰਤਿਆਸ਼ੀ ਹੈ, ਉਹਨਾਂ ਨੂੰ ਕਹਾਂਗਾ, ਸਾਵਧਾਨ ਰਹੋ। ਇਹੋ ਜਿਹੇ ਲੋਕਾਂ ਨਾਲ ਚੱਲ ਕੇ ਤੁਸੀਂ ਕਦੀ ਸਿੱਖਾਂ ਦੀ ਵੋਟ ਨਹੀਂ ਲੈ ਸਕਦੇ, ਉਲਟਾ ਆਪਣਾ ਨੁਕਸਾਨ ਕਰਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।